ਜੀ ਕਿਸਾਨ ਭਰਾਵੋ, ਕੀ ਹਾਲ ਨੇ ਬਾਈ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਤੇ ਕਿਸਾਨ ਭਰਾਵੋ, ਇੱਕ ਬੇਨਤੀ ਕਰਨ ਲੱਗਿਆ ਜ਼ਰੂਰੀ ਬਾਈ ਜੀ, ਜਿਵੇਂ ਤੁਹਾਨੂੰ ਪਤਾ ਹੁਣ ਝੋਨੇ ਦਾ ਲਗਾਉਣ ਦਾ ਟਾਈਮ ਆ, ਤੇ ਤੁਸੀਂ ਜੇਕਰ ਪਰਮਲ ਵੈਰਾਈਟੀ ਲਗਾਉਣਾ ਚਾਹੁੰਦੇ ਹੋ ਪਰਮਲ ਝੋਨੇ ਦੇ ਵਿੱਚ, ਤਾਂ ਤੁਸੀਂ ਸਟਾਰ ਐਗਰੀ ਸੀਡ ਦੀ ਸਟਾਰ 713 ਵੈਰਾਈਟੀ ਲਗਾ ਸਕਦੇ ਹੋ, ਜਿਹੜੀ ਕਿ 3 ਤੋਂ 4 ਕਿਲੋ ਦਾ ਜਿਹੜਾ ਗਾ ਬੀਜ ਆ ਉਹਦਾ ਇੱਕ ਕਿੱਲੇ ਲਈ ਪਨੀਰੀ ਬੀਜੀ ਜਾਂਦੀ ਹੈਗੀ। ਤੇ ਸਾਰਾ ਇਹਦਾ ਸੀਡ ਆ ਜਿਹੜਾ ਉਹ ਟਰੀਟਡ ਹੁੰਦਾ ਗਾ, ਯਾਨੀ ਕਿ ਸੀਡ ਟਰੀਟ ਕੀਤਾ ਹੁੰਦਾ ਗਾ, ਤੇ ਇਹਦਾ ਕੱਲਾ ਕੱਲਾ ਦਾਣਾ ਜਿਹੜਾ ਉਹ ਹਰਾ ਹੁੰਦਾ ਗਾ, 100% ਜਰਮੀਨੇਸ਼ਨ ਪਿਓਰਿਟੀ ਹੁੰਦੀ ਹੈਗੀ। ਇਹਦੇ ਕਰਕੇ ਹੀ ਜਿਹੜਾ ਇਹਦਾ ਝਾੜ ਹੈਗਾ ਉਹ ਆਮ ਨਾਲੋਂ 2-3 ਕੁਇੰਟਲ ਵੱਧ ਨਿਕਲਦਾ, ਤੇ ਵੈਸੇ ਵੀ ਇਹ ਵੈਰਾਈਟੀ ਦਾ ਜਿਹੜਾ ਝਾੜ ਆ 35-40 ਕੁਇੰਟਲ ਦਾ ਨਿਕਲਦਾ ਗਾ। ਤੇ ਹੁਣ ਗੱਲ ਕਰੀਏ 25 ਕੁ ਦਿਨਾਂ ਦੀ ਇਹਦੀ ਪਨੀਰੀ ਆ ਜਿਹੜੀ ਉਹ ਟਰਾਂਸਪਲਾਂਟਿੰਗ ਹੋ ਜਾਂਦੀ, ਯਾਨੀ ਕਿ ਪੱਟ ਕੇ ਲਾ ਸਕਦੇ ਆਂਗੇ। ਤੇ ਸਮੇਤ ਪਨੀਰੀ ਇਹ ਟੋਟਲ 115-20 ਦਿਨ ਲੈਂਦੀ ਆ, ਤੇ ਪਨੀਰੀ ਲਾਉਣ ਤੋਂ ਬਾਅਦ 90-95 ਦਿਨਾਂ ਦੇ ਵਿੱਚ ਭਰਾਵੋ ਇਹਦੀ ਕਟਾਈ ਆ ਜਿਹੜੀ ਉਹ ਹੋ ਜਾਂਦੀ ਆ। ਤੇ ਹਾਂ, ਜੇਕਰ ਬਹੁਤੇ ਵੀਰ ਬਾਸਮਤੀ ਲਾਉਣਾ ਚਾਹੁੰਦੇ ਨੇ ਤਾਂ ਉਹ ਵੀ ਤੁਸੀਂ ਸਟਾਰ ਐਗਰੀ ਸੀਡ ਦੀਆਂ ਆਉਂਦੀਆਂ ਨੇਗੀਆਂ ਬਾਸਮਤੀ ਦੇ ਵਿੱਚ, ਜਿਵੇਂ PB 1401 ਤੇ PB 1718 ਵੈਰਾਈਟੀਆਂ ਆਉਂਦੀਆਂ ਨੇ। ਬਹੁਤ ਸੋਹਣਾ ਆਪਾਂ ਕਹੀਏ ਵੀ ਸੀਡ ਟਰੀਟਡ ਵਗੈਰਾ ਕੀਤਾ ਹੁੰਦਾ, ਤੇ ਦੁਨੀਆ ਦੀ ਸਭ ਤੋਂ ਬੈਸਟ ਮਸ਼ੀਨ ਦੇ ਨਾਲ ਜਿਹੜਾ ਇਹ ਬੀਜ ਆ ਉਹ ਗ੍ਰੇਡ ਕੀਤਾ ਹੁੰਦਾ ਗਾ। ਤੇ ਜ਼ਿਆਦਾ ਜਾਣਕਾਰੀ ਦੇ ਲਈ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਕੋਈ ਵੀ ਤੁਹਾਡਾ ਸਵਾਲ ਆ ਉਹ ਤੁਸੀਂ ਕਮੈਂਟਾਂ ਦੇ ਵਿੱਚ ਕਰਕੇ ਪਤਾ ਕਰ ਸਕਦੇ ਹੋ। ਧੰਨਵਾਦ, ਮਿਹਰਬਾਨੀ, thank you, love you all.